ਯਾਰ, ਅਸੀਂ ਆ ਤਾਂ ਗਏ, ਸੱਦਿਆ ਤਾਂ ਆ ਤੁਸੀਂ ਕਰੋ ਆਪ। ਤੇ ਫਿਰ ਤੈਨੂੰ ਅਸੀਂ ਆਈ ਆਖਿਆ।
ਕਈਆਂ ਨੇ ਵੇਖ ਤਰੱਕੀ।
ਇੱਕ ਮੈਂ ਸੀ, ਅਸੀਂ ਚਾਰ ਜਣੇ ਸੀ।
ਓ ਬਾਈ, ਕੋਈ ਨਹੀਂ,
ਕਰੀਏ ਨਾ ਕਰੀਏ ਨਾ, ਤੂੰ ਚਾਬੀ ਨਹੀਂ ਦੇਣੀ ਸੀ ਤੈਨੂੰ ਪਤਾ।
ਮੈਂ ਫਿਰ ਐਵੇਂ
ਜਵਾਕ ਮਰ ਜਾਂਦੇ ਫੇਰ।
ਉਹੀ ਤਾਂ ਗੱਲ ਨਾ, ਹੁਣ ਕੀ ਕੀਤਾ ਜਾ ਸਕਦਾ?
ਆ ਜਾ। ਯਾਰ, ਅਸੀਂ ਆ ਤਾਂ ਗਏ, ਸੱਦਿਆ ਤਾਂ।
ਉਹਨਾਂ ਤਾਂ ਕਹਿਣਾ ਇਹ ਚਾਹੁੰਦੇ ਭਜਨ ਜੀ ਵੀ ਜੋ ਕੁਝ ਹੋਇਆ ਬਹੁਤ ਮੰਦਭਾਗਾ ਹੋਇਆ ਹੈ। ਇਹ ਨਹੀਂ ਹੋਣਾ ਚਾਹੀਦਾ ਸੀ, ਜਦੋਂ ਕਿ ਪੁਲ ਬਣ ਚੁੱਕਿਆ ਹੈ, ਉੱਥੋਂ ਹੈਵੀ ਵਹੀਕਲ ਜਾ ਸਕਦੇ ਤੇ ਮਾਰਕੀਟ ਚ ਆਉਣ ਦਾ ਤਾਂ ਇਹਨਾਂ ਦਾ ਕੰਮ ਹੀ ਕੋਈ ਨਹੀਂ ਸੀ। ਇਸ ਕਰਕੇ ਸਾਡੇ ਮਾਰਕੀਟ ਵਾਲਿਆਂ ਦੀ ਸਾਰਿਆਂ ਦੀ ਇਹੀ ਮੰਗ ਹੈ ਵੀ ਹੈਵੀ ਵਹੀਕਲ ਬੰਦ ਕੀਤੇ ਜਾਣ, ਤਾਂ ਕਿ ਕਿਸੇ ਦਾ ਅੱਗੇ ਤੋਂ ਕੋਈ ਵੀ ਨੁਕਸਾਨ ਹੋਣ ਤੋਂ ਬਚਿਆ ਜਾਵੇ।
ਕੀ ਨਾਮ ਹੈ?
ਸੁਰਿੰਦਰ ਬਾਂਸਲ ਜੀ।
ਜੋ ਇਹ ਘਟਨਾ ਹੋਈ ਹੈ ਟਰੱਕ ਜਿਹੜੀ ਤੁਹਾਡੀ ਦੁਕਾਨ ਦੇ ਵਿੱਚ ਹੋਈ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ ਟਰੱਕ ਵਾਲੇ ਨੂੰ ਕੋਈ ਖਾਧਾ ਪੀਤਾ ਲੱਗਦਾ ਸੀ। ਉੱਥੇ ਮੈਂ ਬਾਥਰੂਮ ਕਰੀ ਜਾਂਦਾ ਸੀ ਤੇ ਭਜਾਈ ਲਿਆਉਂਦਾ ਸੀ, ਇੱਧਰ ਨੂੰ ਚਾਰੇ ਚੜਾ ਤੇ ਵਿੱਚੇ ਕਾਰ ਠੋਕਤੀ, ਵਿੱਚੇ ਸਕੂਟੀਆਂ ਸਾਡੀਆਂ ਖੜੀਆਂ ਉਹ ਠੋਕਤੀਆਂ ਨੇ ਵਿੱਚ।
ਪੁਲ ਵੀ ਬਣਿਆ ਜਿਵੇਂ ਜਿਹੜੇ ਹੈਵੀ ਵਹੀਕਲ ਜਿਹੜੇ ਆਉਣੇ ਨਹੀਂ ਚਾਹੀਦੇ।
ਹਾਂ। ਹਾਂ, ਵੀ ਇੱਧਰ ਆਉਣੇ ਨਹੀਂ ਚਾਹੀਦੇ, ਪਰ ਹੈਵੀ ਵਹੀਕਲ ਵੀ ਐ ਜਾਂਦੇ ਜਿਵੇਂ ਪਤਾ ਨੀ ਕਿ ਅੱਗ ਬੁਝਾਉਣੀ ਦੇਗਾ।
ਮੰਗ ਕੀ ਕਰਦੇ ਹੋ ਤੁਸੀਂ ਮਾਰਕੀਟ ਦੀ?
ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ ਜੀ ਮਾਰਕੀਟ ਦੇ ਵਿੱਚ?
ਮਾਰਕੀਟ ਦੇ ਟ੍ਰੈਫਿਕ ਦਾ ਕੰਟਰੋਲ ਕਰਨਾ ਚਾਹੀਦਾ ਜੀ।
ਵਹੀਕਲ ਨਹੀਂ ਆਉਣੇ ਚਾਹੀਦੇ।
ਵਹੀਕਲ ਨਹੀਂ ਹੋਣੇ ਚਾਹੀਦੇ, ਹੈਵੀ ਵਹੀਕਲ ਨਹੀਂ ਹੋਣੇ ਚਾਹੀਦੇ, ਹਾਂ।
ਕੀ ਨਾਮ ਹੈ ਤੁਹਾਡਾ?
ਬਲਜਿੰਦਰ ਸਿੰਘ।
ਇਹ ਕੀ ਘਟਨਾ ਹੋਈ ਹੈ?
ਹੈ, ਇਹਦਾ ਗੱਡੀ ਦਾ ਦੂਜਾ ਚਲਾਉਂਦਾ ਸੀਗਾ ਸਾਡਾ ਰਿਸ਼ਤੇਦਾਰ।
ਠੀਕ ਹੈ।
ਠੀਕ ਹੈ, ਆਪਣਾ ਮਕਾਨ ਇੱਥੇ ਫੈਕਟਰੀ ਰੋਡ ਤੇ ਪੁਰਾਣੀ ਮੰਡੀ 'ਚ।
ਓਕੇ।
ਇਹ ਲੈ ਕੇ ਆਇਆ ਸੀ ਬੱਚਿਆਂ ਨੂੰ ਗੱਡੀ ਨੇ ਉੱਥੋਂ ਧੱਕਿਆਂ ਦੇ।
ਠੀਕ ਹੈ।
ਤੇ ਮੈਨੂੰ ਉਹਨਾਂ ਨੇ ਫੋਨ ਕੀਤਾ ਦਾ ਨਾਨਾ ਆ ਜਾ, ਮੈਂ ਇਹਨਾਂ ਦਾ ਨਾਨਾ, ਇਹ ਮੇਰੇ ਦੋਹਤੇ ਆ।
ਚਲਾਉਂਦੇ ਸੀ ਕਾਰ?
ਹੈ ਨਹੀਂ।
ਤੁਸੀਂ ਚਲਾਉਂਦੇ ਸੀ?
ਇਹਨਾਂ ਡੈਡੀ ਚਲਾਉਂਦਾ ਸੀ।
ਠੀਕ ਹੈ, ਤੇ ਇਹ ਟਰੱਕ ਕਿੱਧਰੋਂ ਆ ਰਿਹਾ, ਤੁਸੀਂ ਕਿੱਧਰ ਜਾ ਰਹੇ ਸੀ?
ਇਹਦਾ ਟਰੱਕ ਇੱਧਰੋਂ ਆਇਆ।
ਠੀਕ ਹੈ, ਇਹ ਟਰੱਕ ਵਾਲੇ ਹੈਗੇ ਕਿ ਭੱਜ ਗਏ?
ਹੈ, ਉਹਦਾ ਪਾ ਉਹਦੇ ਹੀ ਭੱਜ ਗਏ।
ਠੀਕ ਹੈ।
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਕੀ ਘਟਨਾ ਜੀ ਤੁਹਾਡੇ ਨਾਲ?
ਘਟਨਾ ਇਹ ਹੋਈ ਹੈ ਜੀ, ਅਸੀਂ ਆਪਦੇ ਪਿੰਡ ਕੋਟਲੀ ਰੇਵਨ ਤੋਂ ਆਏ ਸੀਗੇ ਕਸ਼ਮੀਰੀ ਕਰਿਆਨੇ ਵਾਲੇ ਦੇ ਕਰਿਆਨਾ ਲੈਣ। ਗੱਡੀ ਆਪਦੀ ਸਹੀ ਸਾਈਡ ਤੇ ਅਸੀਂ ਠੱਲ ਕੇ ਤੇ ਮੇਰੇ ਨਾਲ ਦਾ ਮੇਰਾ ਰਿਲੇਟਿਵ ਸੀਗਾ, ਉਹ ਕਰਿਆਨਾ ਲੈਣ ਜਾ ਵੜਿਆ। ਦੋ ਬੱਚੇ ਵਿੱਚ ਸੀਗੇ, ਮੈਂ ਉਹਨਾਂ ਦੇ ਕੋਲੇ ਖੜਾ ਸੀਗਾ ਤੇ ਇਧਰੋਂ ਫਾਟਕ ਵਾਲੀ ਸਾਈਡ ਤੋਂ ਟਰੱਕ ਆਇਆ, ਵਿੱਚ ਜਿਹੜਾ ਡਰਾਈਵਰ ਸੀ ਉਹ ਬੇਸੁਰਤ ਸੀਗਾ। ਬਾਗ ਵਾਲੀ ਗਲੀ ਦੇ ਪਿਛਲੇ ਪਾਸੇ ਤੋਂ ਹੀ ਉਹਨੇ ਰੋਂਗ ਸਾਈਡ ਤੋਂ ਗੱਡੀ ਉਹਨੇ ਕਰ ਲਈ ਆ ਤੇ ਉਹ ਉਧਰ ਹੀ ਉਹਨੇ ਲਈ ਆਇਆ। ਹਜੇ ਵਾਹਵਾ ਕੋਈ ਅੱਗੇ ਬੰਦਾ ਹੈ ਨਹੀਂ ਸੀਗਾ, ਨਹੀਂ ਉਹਨੂੰ ਮਾਰ ਦੇਣਾ ਸੀਗਾ। ਉਹ ਬਾਗ ਵਾਲੀ ਗਲੀ ਕੋਲੋਂ ਕਾਰ ਘੜੀਸਣ ਲੱਗ ਪਿਆ ਉਹ ਰੋਂਗ ਸਾਈਡ ਆ ਕੇ।
ਤੁਸੀਂ ਕਿੱਧਰੋਂ ਆ ਰਹੇ ਸੀ?
ਸਾਡੀ ਤਾਂ ਕਾਰ ਖੜੀ ਸੀਗੀ, ਅਸੀਂ ਇੱਧਰ ਆਪਦੀ ਸਾਈਡ ਤੇ ਸਹੀ ਲਾਈ ਵੀ ਸੀਗੀ, ਖੜੀ ਸੀਗੀ ਕਾਰ।
ਠੀਕ ਹੈ। ਠੀਕ ਹੈ।
ਤੇ ਉਹਨੇ ਰੋਂਗ ਸਾਈਡ ਆ ਕੇ ਕਾਰ ਦੇ ਵਿੱਚ ਮਾਰਿਆ, ਨਾਲੇ ਦੋ ਸਕੂਟਰੀਆਂ ਤੇ ਕਾਰ ਦੇ ਵਿੱਚ ਬੱਚੇ ਬੈਠੇ ਸੀਗੇ ਤੇ ਉਹਨੂੰ ਧੱਕਦਾ ਲੈ ਗਿਆ ਉਹ, ਕੀ ਨਾਂ ਲੈਂਦੇ ਆ, ਕੋਈ 20 ਫੁੱਟ ਤੇ ਹਾਂ, ਖੜੀ ਨੂੰ ਧੱਕਦਾ ਲੈ ਗਿਆ ਕਾਰ।
ਕਾਰ ਨੂੰ ਫੜੀ। ਉਸ ਵਕਤ ਕਾਰ ਦੇ ਵਿੱਚ ਕੌਣ ਸੀ?
ਕਾਰ ਦੇ ਵਿੱਚ ਦੋ ਮੇਰੇ ਸਾਡੇ ਬੱਚੇ ਸੀਗੇ ਜੀ।
ਠੀਕ ਹੈ।
ਤੇ ਉਹਨਾਂ ਨੂੰ ਅਸੀਂ ਮਸਾਂ ਲੋਕ ਖੋਲ ਕੇ ਬਾਹਰ ਕੱਢਿਆ ਤੇ ਫਿਰ ਡਰਾਈਵਰ ਨੂੰ ਜਦੋਂ ਅਸੀਂ ਉਹਨੂੰ ਫੜਨ ਲੱਗੇ ਤੇ ਉਧਰ ਹੋਰ ਉਹਦੇ ਨਾਲ ਦੇ ਬੰਦੇ ਆ ਗਏ, ਉਹ ਗਲ ਪੈ ਗਏ ਆ ਕੇ।
ਠੀਕ ਹੈ।
ਤੇ ਉਹ ਇੰਨੇ ਨੂੰ ਜਦੋਂ ਮੈਂ ਪਾਸੇ ਹੋਇਆ, ਉਹਨਾਂ ਨੇ ਦੁਕਾਨ ਤੇ ਕਹਿੰਦੇ ਤੂੰ ਦੁਕਾਨ 'ਚ ਜਾ ਵੜਾ, ਤੇ ਉਹਨੂੰ ਡਰਾਈਵਰ ਨੂੰ ਕੱਢ ਕੇ ਲੈ ਗਏ ਆ। ਤੇ ਜਦੋਂ ਡਰਾਈਵਰ ਦੀ ਹਾਲਤ ਇਹ ਸੀ ਵੀ ਉਹਨੂੰ ਕੋਈ ਪਤਾ ਨਹੀਂ ਲੱਗਦਾ ਸੀ, ਬੇਸੁਰਤ ਸੀ, ਉਹਦਾ ਨਸ਼ਾ ਖਾਦਾ ਸੀਗਾ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਇੱਕ ਤਾਂ ਇੱਧਰਲੀ ਸਾਈਡ ਸੜਕ ਭੀੜੀ, ਟਰੱਕ ਆਉਣੇ ਹੀ ਨਹੀਂ ਚਾਹੀਦੇਗੇ। ਇਹ ਅੱਜ ਬਚਾਅ ਹੋ ਗਿਆ, ਇਸ ਤੋਂ ਬਾਅਦ ਇਹ ਕਿਸੇ ਨੂੰ ਮਾਰਨਗੇ ਇਹ। ਤੇ ਇੱਕ ਜਿਹੜਾ ਇਹ ਨੁਕਸਾਨ ਕੀਤਾ, ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਇਹ ਨਾ ਸਰ, ਸਾਨੂੰ ਇੱਕ ਕਾਲ ਮਿਲੀ ਸੀ, 112 ਤੇ ਆਈ ਸੀ ਵੀ ਇੱਕ ਟਰੱਕ ਤੇ ਗੱਡੀ ਦਾ ਐਕਸੀਡੈਂਟ ਹੋਇਆ ਜੀ। ਠੀਕ ਹੈ, ਅਸੀਂ ਮੌਕੇ ਤੇ ਆ ਕੇ ਵੇਖਿਆ ਜੀ, ਇੱਕ ਟਰੱਕ ਤੇ ਇੱਕ ਆਪਣਾ ਅਲਟੋ ਗੱਡੀ ਦਾ ਐਕਸੀਡੈਂਟ ਹੋਇਆ ਤੇ ਜਿਹੜੀਆਂ ਦੋ ਐਕਟਿਵਾ ਚ ਵੱਜਿਆ ਜੀ, ਤੇ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਠੀਕ ਹੈ ਜੀ, ਬਚਾ। ਬਾਕੀ ਮੌਕੇ ਤੇ ਆਈਓ ਆ ਰਿਹਾ ਜੀ।
ਪਤਾ ਲੱਗਿਆ ਗੱਡੀ ਵਿੱਚ ਕਿੰਨੇ ਸਵਾਰ ਸੀ, ਕਿੱਥੋਂ ਇਹ ਕੀ ਘਟਨਾ ਹੋਈ?
ਉਹ ਬਣ ਗਈ। ਉਹ ਇਹ ਸੀਗੇ ਜੀ ਕੁੰਡਲਾਂ ਦੇ ਸੀਗੇ, ਕੁੰਡਲਾਂ ਦੇ ਵਿੱਚ ਬੱਚੇ ਸੀ ਉਹਦੇ। ਤੇ ਬਾਕੀ ਠੀਕ ਹੈ ਜੀ, ਬਚਾਅ ਹੋ ਗਿਆ। ਬਸ ਗੱਡੀ ਲੱਗੀ ਆ ਤੇ ਉਹਨਾਂ ਦਾ ਬਾਕੀ ਮੌਕੇ ਤੇ ਕਾਰਵਾਈ ਆਈਓ ਆ ਰਿਹਾ ਜੀ।